ਕੁਣ ਕਾਰਸ਼ਤ ਕੁਪਰਸਾਦ ਬਾ ਚਾਹੇ ਦਸ਼ਵੀਂ ਕਵਿ ਆਵਾਜ਼ ਬੈਂਕ 242 ਅਮਰੀ ਕਰੋ ਹਾ ਦੇਰਚ ਪੂਰੀ ਹੋ ਚਿਤ ਕੇ ਚਾਤਾ ਚਰਨ ਮੰਡਾ ਹਮਾਰਾ ਆਪਣਾ ਜਾਣ ਤੋ ਪ੍ਰਤੀਪਾਰ ਅਮਰੇ ਦੁਸ਼ ਬਤਨ ਕਾਵ ਆਪਹਾਰ ਦਾ ਮਹੀ ਬਚਾਵ ਸੁਖੀ ਬਸੈ ਮੋਰ ਪਰਵਾਰਾ ਸੇਖ ਸਿਕਸ ਬੇ ਕਰਤਾਰਾ ਮੋਰ ਚਾੜ ਜਗ ਕਰਦੇ ਕਰੀਏ ਸਭਨ ਕੁਆਲ ਸਗਈ ਪੂਰਨ ਹੋਏ ਹਮਾਰੇ ਐਸਾ ਤੋਰ ਜਿੰਦਗੀ ਨਹੀਂ ਪਿਆਸਾ तुम्हें शारद के वरनाते औ जो बरचां से तुम ते पाऊं से सुख हमारे तारबे तुम तुम छत्र हमारे मारिए औ पहाड़ द मुझे बरीय मन का काtras मेरी हो जो सदा हमारे सच्चा श्रेष्ठ जो करिय बरचा राख ले हो मेरा कण हारे साहिब संत सहाय प्यारे दीर्घ बरद सन के अंत तक महा परी चित्र बसता ਕਾਲ ਪੈ ਬ੍ਰਹਮਾ ਵਤਰਾ ਕਾਲ ਪੈ ਸ਼ਿਵ ਦੁਆਤਰਾ ਕਾਲ ਪੈ ਕਰਮ ਸੁੰਦਰ ਕਾ ਸਾ ਸਕਲ ਕਾਲ ਕਾ ਕਿਆ ਬਨਾਸਾ ਜਵਨ ਕਾਲ ਜੋ ਗੀ ਸਭ ਕੀ ਹੋ ਬੇਜ ਰਹਿ ਬ੍ਰਹਮਾ ਜੋਤੀ ਹੋ ਜਵਨ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਂ ਇਹ ਹਮਾਰਾ ਜਵਨ ਕਾਲ ਸਭ ਤਕ ਬਨਾਇਓ ਦੇਵਤਾ ਜੋ ਚਿਨੀ ਬਨਾਇਓ ਅਦ ਅੰਤੇ ਕੇ ਅਵਤਾਰਾ ਸ੍ਰੀ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਹੀ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਤਿਗੁਰਾਂ ਕੋ ਗੁਰ ਮੁਖਿ ਦੀਓ ਘਟਿ ਘਟਿ ਕੀਏ ਅੰਦਰਿ ਕੀ ਜਾਣਤ ਭਗਤਿ ਗੁਰੇ ਕੀ ਭੀਖ ਪਛਾਣਿ ਖਿੰਡੀ ਦੇਹ ਕੋ ਚਰਿਆ ਸੂਲਾ ਸਭ ਪਰ ਕਿਰਪਾਲੀ ਸਭ ਕਰ ਸੂਲਾ ਸੰਤਾਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖ ਮਿਲੇ ਕੇ ਕੀ ਭੀਖ ਪਛਾਣਿ ਘਟਿ ਘਟਿ ਕੀਏ ਪਟਿ ਪਟਿ ਕੀ ਜਾਣੈ ਜਬ ਉਦਰ ਅਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹਿ ਉਪਾਰਾ ਜਬਾ ਕਰਤ ਕਰਤ ਹੋ ਕਬੂ ਤੁਮੈ ਮਿਲਤ ਦੇ ਕਰ ਸਭਹੁ ਜੇਤੇ ਬਨਜਰ ਸਭ ਤਾਰੇ ਆਪੇ ਆਪਣੀ ਬੋਝਿ ਉਚਾਰੇ ਤੁਮ ਸਭ ਹੀ ਤੇਰਾ ਤਿਰਾਲ ਜਾਣਤ ਪੇਦ ਪੇਦੇ ਰਿਆਲ ਨਿਰੰਕਾਰ ਨਿਰਮਕਾ ਨਿਰਲੰਬੇ ਆਦਮੀ ਬਿਨਾ ਦੇ ਅਸੰਭ ਤਾ ਕਾ ਮੂਰ ਉਚਾਰਦ ਪੇਦਾ ਜਾ ਕੋ ਪੇਵ ਨਾ ਭਾਵਦ ਪੇਦਾ ਤਾ ਕੋ ਕਰਪਾ ਹਰ ਮਾਰਦ ਮਹਾ ਮੂਰ ਕਚ ਪੇਦ ਨਾ ਜਾਣਤ ਮਹਾਦੇਵ ਕੋ ਕਹਿ ਰਸਦਾ ਸੋ ਨਿਰੰਕਾਰ ਕਾ ਚੀਤ ਨਹੀਂ ਪੇਵ ਆਪੇ ਆਪਣੀ ਬੁਧ ਹੈ ਜੇਤੀ ਵਰਨਤ ਪੇਨ ਪੇਨ ਚਹਤੇਤੀ ਤੁਰਾਲ ਕਹਨ ਜਾਇ ਪ੍ਰਸਾਰ ਕਹਿਵ ਸੁਦਾ ਪ੍ਰਥਮ ਸੰਸਾਰ ਇਹ ਕੈ ਰੂਪਨੂਪ ਸਰੂਪ ਅਰੰਕ ਤੋਰਾ ਕਹਿ ਬੂਪਾਂਡਾ ਜੇ ਰ ਚੈਤਨ ਕੀ ਨਿਤ ਕੋ ਜਾਣ ਬਹ ਰਹੀ ਦੀਨੀ ਕਹੋ ਹੋ ਰਾਜਾ ਹੈ ਬੈਠਾ ਕੌਂਸੰਧ ਪਸੰਗ੍ਰਿ ਕੈਠਾ ਸਕਵੇ ਸੁਦਕਾ ਜੰਦੋ ਆਜਗਾਰ ਸਰੂਪ ਸੰਦ ਆਪਰ ਚਾਮੇ ਰੇ ਤੁਮ ਕਰੋ ਕਿ ਕਿ ਵਾਰ ਇਸੇ ਕਿਸਮਰ ਦੁਸ਼ਟ ਤੈਰ ਵਰਤ ਪਤਾ ਸਕਲੇ ਮਲੇਸ਼ ਕਰੋ ਰੁਕਾਤਾ

ਗੜਗ ਕੀਤ ਮੈਂ ਸ਼ਰਨ ਤੇ ਹਾਰੀ ਆਪਾਰ ਦਰਹਿ ਹੋ ਬਾਰੀ ਸਰਬ ਠੋਰ ਮਹੋ ਸਹਾਈ ਦਸਦਾਵਤਨ ਹੋ 부ਜਾਈ ਗੜਗ ਕੀਤ ਮੈਂ ਸ਼ਰਨ ਤੇ ਹਾਰੀ ਆਪਾਰ ਦਰਹਿ ਹੋ ਬਾਰੀ ਸਰਬ ਠੋਰ ਮਹੋ ਸੁਹਾਈ ਦਸਦਾਵਤਨ ਹੋ 부ਜਾਈ ਵਾਹਿਗੁਰੂ ਦਾ ਕਉ ਚਾਹ ਵਾਹਿਗੁਰੂ ਕੀ ਹਤੇ